ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਸੁਖਬੀਰ ਸਿੰਘ ਬਾਦਲ, ਜੋ ਸ਼੍ਰੋਮਣੀ ਅਕਾਲੀ ਦਲ ਦੇ ਤਨਖਾਹੀਆ ਪ੍ਰਧਾਨ ਨੇ, ਉਹ ਪਹੁੰਚੇ ਸ਼੍ਰੀ ਅਕਾਲ ਤਖਤ ਸਾਹਿਬ। ਉੱਥੇ ਉਹਨਾਂ ਨੇ ਇੱਕ ਚਿੱਠੀ ਦਿੱਤੀ, ਚਿੱਠੀ ਨਹੀਂ, ਇੱਕ ਜੋਦੜੀ ਦਿੱਤੀ। ਜੋਦੜੀ ਕੀਤੀ ਹੈ ਚਿੱਠੀ 'ਚ। ਜੋਦੜੀ ਵੀ ਕਾਹਦੀ ਕੀਤੀ ਹੈ? ਉਹਨਾਂ ਨੇ ਕੌਮ ਦੇ ਅੱਗੇ ਇੱਕ ਹੋਰ ਭੰਬਲ ਭੂਸਾ ਖੜ੍ਹਾ ਕਰ ਦਿੱਤਾ ਹੈ। ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਔਰ ਸਿੰਘ ਸਾਹਿਬਾਨ ਸਾਰਿਆਂ ਦੇ ਸਾਹਮਣੇ ਇੱਕ ਹੋਰ ਅਜੀਬ ਸਥਿਤੀ ਪੈਦਾ ਕਰਤੀ। ਹੁਣ ਉਹ ਪਹਿਲੀ ਗੱਲਾਂ ਤੋਂ ਮੁੱਕਰ ਗਏ। ਜਦੋਂ ਉਹ ਇਹ ਕਹਿੰਦੇ ਸੀ ਨਾ ਜੀ, ਮੈਂ ਸਾਰੀਆਂ ਗੱਲਾਂ ਨੂੰ ਆਪਣੀ ਝੋਲੀ ਪਾਉਣਾ ਹੈ, ਤੇ ਜਿਹੜੀ ਨਵੀਂ ਚਿੱਠੀ ਦਿੱਤੀ ਹੈ ਉਹਦੇ 'ਚ ਤਾਂ ਮੁੱਕਰ ਗਏ। ਉਹ ਕਹਿੰਦੇ ਸਾਰਾ ਇਹ ਕੂੜ ਪ੍ਰਚਾਰ ਹੈ, ਸਾਰਾ ਝੂਠ ਹੈ ਜੋ ਬਾਗੀ ਧੜੇ ਨੇ ਕੀਤਾ ਹੈ। ਹੋਰ ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ ਨੇ। ਅੱਜ ਉਹ ਤੇ ਗੱਲ ਕਰਦੇ ਹਾਂ। ਮੈਂ ਚਿੱਠੀ ਵੀ ਸੁਣਾਉਣਾ ਜਿਹੜੀ ਉਹਨਾਂ ਨੇ ਲਿਖੀ ਹੈ ਤੁਹਾਨੂੰ, ਉਹਦੀ ਇਬਾਰਤ ਵੀ ਤੁਹਾਡੇ ਨਾਲ ਸਾਂਝੀ ਕਰਦਾ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਕਰਦਾ ਕਿ ਪਿਆਰੇ ਦਰਸ਼ਕੋ, ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੇ ਪਲੀਜ਼ ਹਾਲੇ ਤੱਕ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਹੁਣ ਜਿਹੜੀ ਗੱਲ ਹੈ, ਜਿਹੜੀ ਇਬਾਰਤ ਪਹਿਲਾਂ ਸੁਣ ਲਓ, ਫਿਰ ਤੁਸੀਂ ਸਮਝੋਗੇ ਵੀ ਉਹਨਾਂ ਨੇ ਕਿਸ ਕਿਸਮ ਦਾ ਸੰਕਟ ਖੜ੍ਹਾ ਕੀਤਾ ਹੈ ਅਕਾਲ ਤਖਤ ਸਾਹਿਬ ਦੇ ਜਾਂ ਹੋਰ ਜਥੇਦਾਰ ਸਾਹਿਬਾਨ ਦੇ ਸਾਹਮਣੇ, ਕਿਉਂਕਿ ਹੁਣ ਉਹ ਆਪਣੀ ਗੱਲ ਤੋਂ ਮੁੱਕਰਦੇ ਨਜ਼ਰ ਆਉਂਦੇ ਨੇ ਇਸ ਚਿੱਠੀ ਦੇ ਵਿੱਚ। ਉਹ ਕੀ ਕਹਿੰਦੇ ਨੇ? ਪਰਮ ਸਤਿਕਾਰਯੋਗ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਅੰਮ੍ਰਿਤਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ਾ: ਤਨਖਾਹ ਲਗਵਾਉਣ ਸੰਬੰਧੀ ਜੋਦੜੀ। ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਬੇਨਤੀ ਹੈ ਕਿ ਇੱਕ ਲਿਖਤੀ ਸ਼ਿਕਾਇਤ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਬਗਾਵਤ ਕਰਕੇ ਗਏ ਕੁਝ ਆਗੂਆਂ ਵੱਲੋਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮਿਤੀ 1/7/2024 ਨੂੰ ਦਿੱਤੀ ਗਈ। ਇਹ ਸ਼ਿਕਾਇਤ ਸ਼੍ਰੋਮਣੀ ਅਕਾਲੀ ਦਲ ਖਿਲਾਫ ਲੰਬੇ ਸਮੇਂ ਤੋਂ ਕੀਤੇ ਜਾ ਰਹੇ ਉਸ ਕੂੜ ਪ੍ਰਚਾਰ ਦਾ ਹਿੱਸਾ ਹੀ ਸੀ, ਜਿਸ ਤਹਿਤ ਸ਼੍ਰੋਮਣੀ ਅਕਾਲੀ ਦਲ ਨੂੰ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਤੌਰ ਤੇ ਬਦਨਾਮ ਕਰਨ ਦਾ ਨਿਰੰਤਰ ਚੱਲ ਰਿਹਾ ਸੀ, ਬਦਨਾਮ ਕਰਨ ਦਾ ਕੰਮ ਨਿਰੰਤਰ ਚੱਲ ਰਿਹਾ ਸੀ। ਹਾਲਾਂਕਿ ਅਕਾਲੀ ਦਲ ਖਿਲਾਫ ਲਗਾਏ ਗਏ ਸਾਰੇ ਦੋਸ਼ ਝੂਠੇ, ਨਿਰਾਧਾਰ ਤੇ ਰਾਜਨੀਤੀ ਤੋਂ ਪ੍ਰੇਰਿਤ ਸਨ। ਹੈਰਾਨੀ ਇਸ ਗੱਲ ਦੀ ਵੀ ਹੈ ਕਿ ਦੋਸ਼ ਲਗਾਉਣ ਵਾਲੇ ਖੁਦ ਆਪ ਸਾਰੀ ਉਮਰ ਪਾਰਟੀ ਅਤੇ ਸਰਕਾਰ ਵਿੱਚ ਵੱਡੇ ਅਹੁਦਿਆਂ ਦਾ ਆਨੰਦ ਮਾਣਦੇ ਰਹੇ। ਹੁਣ ਦੋ ਗੱਲਾਂ ਇਹਦੇ 'ਚ ਹੁੰਦੀਆਂ ਨੇ। ਇੱਕ ਗੱਲ ਤਾਂ ਠੀਕ ਹੈ, ਕਿਹੜੀ? ਕਿ ਦੋਸ਼ ਲਗਵਾਉਣ ਵਾਲੇ ਆਪ ਸਾਰੀ ਉਮਰ ਪਾਰਟੀ ਅਤੇ ਸਰਕਾਰ ਵਿੱਚ ਵੱਡੇ ਅਹੁਦਿਆਂ ਦਾ ਆਨੰਦ ਮਾਣਦੇ ਰਹੇ। ਲੇਕਿਨ ਜਿਹੜੀ ਇਹਤੋਂ ਪਹਿਲੀ ਗੱਲ ਹੈ, ਸ਼ਿਕਾਇਤ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਤਾਂ ਹੋਈ ਨਹੀਂ। ਇਹ ਕਹਿੰਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਹੈ। ਤੇ ਫਿਰ ਚਲੋ ਮੰਨ ਲਓ ਕੂੜ ਪ੍ਰਚਾਰ, ਹੁਣ ਗੁਰਮੀਤ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ, ਇਹ ਝੂਠ ਹੈ, ਕੂੜ ਹੈ, ਇਹ ਕੂੜ ਪ੍ਰਚਾਰ ਦਾ ਹਿੱਸਾ ਹੈ, ਮਾਫੀ ਤਾਂ ਦਿੱਤੀ ਗਈ ਹੈ। ਸੁਮੇਧ ਸੈਣੀ ਨੂੰ ਜਿਹੜਾ ਹੈ ਅਪਾਇੰਟਮੈਂਟ ਦਿੱਤੀ ਗਈ, DGP ਬਣਾਇਆ ਗਿਆ, ਇਹ ਸੱਚ ਨਹੀਂ ਹੈ? ਜਾਂ ਜਿਹੜਾ ਬੇਅਦਬੀ ਦਾ ਜਿਹੜਾ ਸਾਰਾ ਸਿਲਸਿਲਾ, ਚੋਰੀ ਹੋਣਾ ਸਰੂਪ ਦਾ, ਉਦੋਂ ਬਾਅਦ ਅੰਗ ਖਿਲਾਰਨੇ, ਇਹ ਝੂਠ ਹੈ? ਇਹ ਚਿੱਠੀ ਤੇ ਤਾਂ ਇਹ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਖਿਲਾਫ ਕੁਛ ਨਹੀਂ ਕਿਹਾ ਗਿਆ, ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਹੋਈ ਹੈ ਸਾਰੀ ਚਿੱਠੀ ਤਾਂ ਤੁਹਾਡੇ ਸਾਹਮਣੇ ਹੈ। ਹਰ ਇੱਕ ਗੱਲ 'ਚ ਉਹ ਕਹਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਤੌਰ ਤੇ ਬਦਨਾਮ ਕਰਨ ਦਾ ਕੰਮ, ਯਾਨੀ ਸ਼੍ਰੋਮਣੀ ਅਕਾਲੀ ਦਲ ਨੂੰ। ਹਾਲਾਂਕਿ ਉਹ ਚਿੱਠੀ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਇਹ ਸੁਖਬੀਰ ਸਿੰਘ ਬਾਦਲ, ਅਸੀਂ ਸੁਖਬੀਰ ਸਿੰਘ ਬਾਦਲ ਨੇ ਕੀਤਾ, ਉਹਨਾਂ ਤਾਂ ਵੱਡੇ ਬਾਦਲ ਦਾ ਨਾਮ ਵੀ ਨਹੀਂ ਲਿਆ, ਬਾਈ ਨੇਮ ਸੁਖਬੀਰ ਸਿੰਘ ਬਾਦਲ ਨੂੰ ਕੀਤਾ। ਅਸੀਂ ਚੁੱਪ ਰਹੇ, ਅਸੀਂ ਵੀ ਗੁਨਾਹਗਾਰ ਹਾਂ, ਉਹਨਾਂ ਤਾਂ ਇਹੀ ਕਿਹਾ। ਤੇ ਫਿਰ 1, 2, 3, 4 ਕਰਕੇ ਉਹਨਾਂ ਨੇ ਗੁਨਾਹ ਦੱਸਤੇ, ਜਿਹੜੇ ਇਹਨਾਂ ਨੂੰ, ਜਿੱਥੇ ਇਹਨਾਂ ਨੇ ਗੁਨਾਹ ਕਬੂਲੇ ਸੀ ਪਹਿਲਾਂ, ਉਹ ਹੁਣ ਮੁੱਕਰਦੇ ਜਾ ਰਹੇ ਨੇ ਸੁਖਬੀਰ ਸਿੰਘ ਬਾਦਲ। ਇਹ ਚਿੱਠੀ ਤੋਂ ਹਾਲ ਦੀ ਘੜੀ ਤਾਂ ਮੈਨੂੰ ਇਹੀ ਨਜ਼ਰ ਆਇਆ, ਦੇਖ ਲੈਂਦੇ ਹਾਂ ਅੱਗੇ ਕੀ ਲਿਖਦੇ ਨੇ। ਇਹ ਗੱਲ ਠੀਕ ਆ ਉਹਨਾਂ ਦੀ ਵੀ ਉਹ ਵੀ ਆਨੰਦ ਮਾਣਦੇ ਰਹੇ। ਹੁਣ ਉਹ ਕਹਿੰਦੇ ਨੇ ਵੀ ਅਸੀਂ ਚੁੱਪ ਰਹੇ, ਅਸੀਂ ਵੀ ਗੁਨਾਹਗਾਰ ਹਾਂ, ਅਸੀਂ ਸਜ਼ਾ ਭੁਗਤਣ ਨੂੰ ਤਿਆਰ ਹਾਂ, ਲੇਕਿਨ ਇਹ ਗੁਨਾਹ ਕੀਤੇ ਕਿਹਨੇ ਨੇ? ਇਹ ਸੁਖਬੀਰ ਸਿੰਘ ਬਾਦਲ ਨੇ। ਤੇ ਉਹਦੇ 'ਚ ਸ਼੍ਰੋਮਣੀ ਅਕਾਲੀ ਦਲ ਤੋਂ ਤਾਂ ਉਹ ਸੁਧਾਰ ਕਰਨਾ ਚਾਹੁੰਦੇ ਨੇ, ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਚਾਰ ਥੋੜ੍ਹੀ ਕਰ ਰਹੇ ਨੇ ਉਹਦੇ ਖਿਲਾਫ। ਖੈਰ, ਫਿਰ ਉਹ ਕਹਿੰਦੇ ਨੇ, ਉਪਰੋਕਤ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵੱਲੋਂ ਦਾਸ ਨੂੰ ਸਪਸ਼ਟੀਕਰਨ ਦੇਣ ਲਈ ਮਿਤੀ 17/7/2024 ਨੂੰ ਭੇਜੀ ਗਈ। ਮੈਂ ਇੱਕ ਨਿਮਾਣੇ ਸੇਵਕ ਵਜੋਂ ਪੰਥਕ ਰੋਹ ਰੀਤਾਂ ਅਨੁਸਾਰ ਉਪਰੋਕਤ ਸ਼ਿਕਾਇਤ ਦਾ ਸਪਸ਼ਟੀਕਰਨ 24/7/2024 ਨੂੰ ਭੇਜ ਦਿੱਤਾ ਸੀ, ਜਿਸ ਦੇ ਅੰਤਲੇ ਸ਼ਬਦ ਹੇਠ ਲਿਖੇ ਅਨੁਸਾਰ ਸੀ। ਸ੍ਰੀ ਅਕਾਲ ਤਖਤ ਸਾਹਿਬ ਬਖਸ਼ੰਦ ਗੁਰੂ ਦਾ ਬਖਸ਼ੰਦ ਤਖਤ ਹੈ। ਸਮਰੱਥ ਗੁਰੂ ਜਾਣੀ ਜਾਣ ਹੈ। ਤਰਕ ਤੇ ਦਲੀਲਾਂ ਉੱਥੇ ਹੁੰਦੀਆਂ ਨੇ ਜਿੱਥੇ ਕਿਸੇ ਨੂੰ ਸਮਝਾਉਣ ਦੀ ਲੋੜ ਪਵੇ ਜਾਂ ਕੁਝ ਲੁਕਾਉਣ ਦੀ ਮਨਸ਼ਾ ਹੋਵੇ। ਦਾਸ ਗੁਰੂ ਦਾ ਨਿਮਾਣਾ ਸੇਵਕ ਹੈ। ਹਮੇਸ਼ਾ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਿਹਾ ਹੈ। ਮੈਂ ਬਿਨਾਂ ਕਿਸੇ ਸਵਾਲ ਜਵਾਬ ਦੇ ਸੱਚੇ ਦਿਲੋਂ ਵਾਹਿਗੁਰੂ ਅੱਗੇ ਜੋਦੜੀ ਕਰ ਰਿਹਾ ਹਾਂ। ਜੋ ਵੀ ਸਾਡੇ ਖਿਲਾਫ ਲਿਖ ਕੇ ਦਿੱਤਾ ਗਿਆ ਹੈ, ਦਾਸ ਉਸ ਵਾਸਤੇ ਗੁਰੂ ਦੇ ਮਹਾਨ ਤਖਤ ਤੇ ਹਾਜ਼ਰ ਹੋ ਕੇ ਗੁਰੂ ਸਾਹਿਬ ਤੇ ਗੁਰੂ ਪੰਥ ਪਾਸੋਂ ਖਿਮਾ ਮੰਗਦਾ ਹੈ। ਹੁਣ ਤੁਸੀਂ ਇੱਥੇ ਫੇਰ ਆਹ ਗੱਲ ਦੇਖੋ ਤੁਸੀਂ, ਜਿਹੜੀ ਸੋਚਣ ਵਾਲੀ ਗੱਲ ਹੈ। ਇੱਥੇ ਉਹ ਕਹਿੰਦੇ ਨੇ ਕਿ ਦਲੀਲਾਂ, ਤਰਕ ਤੇ ਦਲੀਲਾਂ ਉੱਥੇ ਹੁੰਦੀਆਂ ਨੇ ਜਿੱਥੇ ਕਿਸੇ ਨੂੰ ਸਮਝਾਉਣ ਦੀ ਲੋੜ ਹੋਵੇ। ਇਹੀ ਕਿਹਾ। ਤੇ ਅੱਜ ਵਾਲੀ ਚਿੱਠੀ 'ਚ ਤਾਂ ਫਿਰ ਉਹ ਤਰਕ ਤੇ ਦਲੀਲ ਦੇ ਰਹੇ ਨੇ ਕਿ ਸਾਡੇ ਤੇ ਕੂੜ ਪ੍ਰਚਾਰ ਹੋ ਰਿਹਾ। ਹੋਰ ਦਲੀਲ ਕੀ ਹੁੰਦੀ ਹੈ? ਦਲੀਲ ਤਾਂ ਅੱਗੇ ਵੀ ਉਹਨਾਂ ਨੇ ਜਾ ਕੇ ਦਿੱਤੀ ਹੈ ਕਿ ਵੀ ਮੈਂ ਹੁਣ ਇੰਨੇ ਚਿਰ ਤੋਂ ਬਾਹਰ ਹਾਂ, ਲੰਬੀ ਚਿੱਠੀ ਹੈ, ਵੀ ਮੈਂ ਇੰਨੇ ਚਿਰ ਤੋਂ ਬਾਹਰ ਹਾਂ ਸਮਾਜਿਕ ਤੇ ਸਿਆਸੀ ਗਤੀਵਿਧੀਆਂ ਤੋਂ, ਇਹਦਾ ਸ਼੍ਰੋਮਣੀ ਅਕਾਲੀ ਦਲ ਨੂੰ ਬੜਾ ਨੁਕਸਾਨ ਹੋ ਰਿਹਾ। ਇਹ ਵੀ ਦਲੀਲ ਦਿੱਤੀ ਹੈ। ਇੱਕ ਪਾਸੇ ਕਹਿੰਦੇ ਵੀ ਦਲੀਲ ਹੁੰਦੀ ਨਹੀਂ, ਤੇ ਹੁਣ ਕਹਿੰਦੇ ਮੈਂ ਬਿਨਾਂ ਸਵਾਲ ਜਵਾਬ ਤੋਂ ਗੁਰੂ ਦੇ ਮਹਾਨ ਤਖਤ ਤੇ ਹਾਜ਼ਰ ਹੋ ਕੇ ਜਿਹੜੀ ਗੱਲ ਕਰਨੀ ਹੈ। ਸੋ ਇਹ ਸਾਰਾ ਕੁਝ ਕੰਟਰਾਡਿਕਟਰੀ ਹੋ ਗਿਆ ਨਾ, ਇਹ ਵੀ ਆਪਣੇ ਆਪ 'ਚ। ਤੇ ਹੁਣ ਉਹਨੇ ਕਿਹਾ, ਦੇਖੋ ਤੁਸੀਂ, ਕਿ ਚੋਣ ਨਾ ਲੜਨ ਕਰਕੇ ਪੰਥ ਤੇ ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਝੱਲਣਾ ਪਿਆ, ਪਰ ਪੰਥਕ ਸੰਸਥਾਵਾਂ ਦੀ ਮਾਨ ਮਰਿਆਦਾ ਕਾਇਮ ਰੱਖਣ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਵੱਡੇ ਨੁਕਸਾਨ ਨੂੰ ਅਕਾਲ ਪੁਰਖ ਦੀ ਰਜ਼ਾ ਵਿੱਚ ਰਹਿੰਦੇ ਹੋਏ ਝੱਲਿਆ। ਹੁਣ ਫੇਰ ਇੱਕ ਕਿਸਮ ਦਾ ਜਥੇਦਾਰ ਸਾਹਿਬ ਤੇ ਇਹ ਵੀ ਲਾਂਛਨ ਹੈ। ਜਥੇਦਾਰ ਸਾਹਿਬ ਨੇ ਤਾਂ ਨੈਕਸਟ ਡੇ ਕਹਿਤਾ ਸੀ ਵੀ ਮੈਂ ਤਾਂ ਤੁਹਾਨੂੰ ਕੱਲਿਆਂ ਨੂੰ ਰੋਕਿਆ, ਤਨਖਾਹੀਆ ਨਹੀਂ ਲੜ ਸਕਦਾ, ਸ਼੍ਰੋਮਣੀ ਅਕਾਲੀ ਦਲ ਤਾਂ ਰੋਕਿਆ ਨਹੀਂ। ਇੱਕ ਵਾਰ ਫੇਰ ਉਹਨਾਂ ਤੇ, ਉਹ ਕਹਿੰਦੇ ਨੇ ਮੈਂ ਬਿਲਕੁਲ ਨਿਮਾਣਾ ਸਿੱਖ ਹਾਂ ਤੇ ਮੈਂ ਕੋਈ ਦਲੀਲ ਤੇ ਉਹ ਨਹੀਂ ਕਰਦਾ। ਇਹੀ ਗੱਲ ਮੈਂ ਕਹਿਣਾ ਕਿ ਇਹ ਚਿੱਠੀ ਨੇ ਕਈ ਕਿਸਮ ਦੇ ਭੁਲੇਖੇ ਖੜ੍ਹੇ ਕਰਤੇ ਨੇ ਔਰ ਇਹ ਸੱਚਮੁੱਚ ਹੀ ਹਾਲਾਤ ਹੋਰ ਵੀ ਉਲਝ ਗਏ ਨੇ। ਤੇ ਫੇਰ ਉਹ ਅੱਗੇ ਲਿਖਦੇ ਨੇ, ਜਦ ਮੈਂ ਤੁਹਾਨੂੰ ਦੱਸਦਾ, ਦੇਖੋ, ਜਦੋਂ ਉਹ ਕਹਿੰਦੇ ਨੇ, ਮਾਨਯੋਗ ਸਿੰਘ ਸਾਹਿਬ ਜੀ, ਆਪ ਜੀ ਵੱਲੋਂ ਦਾਸ ਨੂੰ ਤਨਖਾਹੀਆ ਕਰਾਰ ਦਿੱਤੇ ਗਏ ਨੂੰ 2.5 ਮਹੀਨੇ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਹੈ। ਇੱਕ ਨਿਮਾਣੇ ਸੇਵਕ ਵਜੋਂ ਤਖਤ ਦੀ ਮਾਨ ਮਰਿਆਦਾ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਆਪ ਜੀ ਨੂੰ ਆਪਣੇ ਆਪ ਨੂੰ ਪੰਥਕ, ਰਾਜਨੀਤਿਕ ਤੇ ਸਮਾਜਿਕ ਰੁਝੇਵਿਆਂ ਤੋਂ ਦੂਰ ਰੱਖਿਆ ਹੋਇਆ ਹੈ। ਪਰ ਅੱਜ ਸਿੱਖ ਪੰਥ ਤੇ ਪੰਜਾਬ ਸਾਹਮਣੇ ਬਹੁਤ ਵੱਡੀਆਂ ਚੁਣੌਤੀਆਂ ਦਰਪੇਸ਼ ਹਨ। ਪਰ ਦਾਸ ਇਸ ਸਮੇਂ ਚਾਹੁੰਦੇ ਹੋਏ ਵੀ ਇਹਨਾਂ ਗੰਭੀਰ ਹਾਲਤਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਮਦਦ ਕਰਨ ਵਿੱਚ ਅਸਮਰੱਥ ਹੈ। ਪੰਜਾਬ ਤੇ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਕੰਮਕਾਜ ਉੱਤੇ ਭਾਰੀ ਅਸਰ ਪੈ ਰਿਹਾ ਹੈ। ਇਸ ਲਈ ਦਾਸ ਅੱਜ ਨਿਮਾਣੇ ਸੇਵਕ ਵਜੋਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਦੁਬਾਰਾ ਜੋਦੜੀ ਕਰਦਾ ਹੈ। ਪੰਜ ਸਿੰਘ ਸਾਹਿਬਾਂ ਦੀ ਮੀਟਿੰਗ ਬੁਲਾ ਕੇ ਗੁਰੂ ਮਰਿਆਦਾ ਅਨੁਸਾਰ ਜੋ ਵੀ ਹੁਕਮ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਇਆ ਜਾਣਾ ਹੈ, ਉਹ ਲਗਾਉਣ ਦੀ ਕਿਰਪਾਲਤਾ ਕੀਤੀ ਜਾਵੇ। ਦਾਸ ਹਰ ਹੁਕਮ ਦੀ ਪਾਲਣਾ ਕਰਨ ਦੀ ਬਚਨਬੱਧਤਾ ਨੂੰ ਦੁਹਰਾਉਂਦਾ ਹੈ। ਹੁਣ ਅਸੀਂ ਫੇਰ ਉੱਥੇ ਇੱਕ ਪਾਸੇ ਤਾਂ ਇਹ ਕਿਹਾ ਜਾਂਦਾ, ਦੂਜੇ ਪਾਸੇ ਕਹਿੰਦੇ ਜਲਦੀ ਲਾ, 2.5 ਮਹੀਨੇ ਹੋ ਗਏ, ਜਲਦੀ ਕਰੋ, ਕਿਉਂਕਿ ਬੜਾ ਨੁਕਸਾਨ ਹੋ ਰਿਹਾ ਹੈ। ਇਹਦਾ ਮਤਲਬ ਉਹਨਾਂ ਨੂੰ ਲੱਗਦਾ ਵੀ ਬਸ ਇੱਕ ਵਾਰੀ ਬੁਲਾਓ ਤੇ ਉਦੋਂ ਬਾਅਦ ਜਿਹੜਾ ਹੈ, ਜਿਹੜੀ ਵੀ ਧਾਰਮਿਕ ਸਜ਼ਾ ਲਾਉਣੀ ਹੈ, ਬਰਤਨ ਸਾਫ਼ ਕਰਾਂ ਮੈਂ, ਜੋੜੇ ਸਾਫ਼ ਕਰਾਂ ਤੇ ਉਦੋਂ ਬਾਅਦ ਮੈਂ ਕੰਮ ਕਰਾਂ। ਇਹਨਾਂ ਨੂੰ ਕੀ ਪਤਾ ਵੀ ਸਿਆਸੀ ਸਜ਼ਾ ਨਹੀਂ। ਇਹਨਾਂ ਨੂੰ, ਸੁਖਬੀਰ ਸਿੰਘ ਬਾਦਲ ਨੂੰ ਕੀ ਪਤਾ ਵੀ ਉਹਨਾਂ ਦੇ ਮਨ 'ਚ ਕੀ ਹੈ ਕਿ ਵੀ ਉਹ ਮੈਨੂੰ ਸਿਆਸੀ ਸਜ਼ਾ ਲਾ ਕੇ ਕਹਿ ਦਿੰਦੇ ਨੇ ਵੀ ਤੁਸੀਂ ਠੀਕ ਹੈ, ਅਸਤੀਫਾ ਦੇ, ਤੂੰ ਸਿਆਸੀ ਤੌਰ ਤੇ ਨਹੀਂ ਸਰਗਰਮ ਰਹਿ ਸਕਦਾ। ਜਿਵੇਂ ਇਹਨੂੰ ਕਿਹਾ ਵਿਰਸਾ ਸਿੰਘ ਵਲਟੋਹਾ ਨੂੰ। ਸੋ ਇੱਕ ਪਾਸੇ ਕਹਿੰਦੇ ਮੈਂ ਕੋਈ ਦਲੀਲ ਨਹੀਂ ਦੇਣੀ, ਦੂਜੇ ਪਾਸੇ ਸਾਰਾ ਕੁਝ ਇਉਂ ਉਹਨਾਂ ਨੇ ਅਲੱਗ ਕਰਤਾ। ਜਿਵੇਂ ਬਾਗੀ ਧੜੇ ਨੇ, ਸੁਧਾਰ ਲਹਿਰ ਵਾਲਿਆਂ ਨੇ ਸ਼੍ਰੋਮਣੀ ਅਕਾਲੀ ਦਲ ਤੇ ਲਾਂਛਨ ਲਾਏ ਨੇ, ਸੁਖਬੀਰ ਸਿੰਘ ਬਾਦਲ ਤੇ ਲਾਂਛਨ ਨਹੀਂ ਲਾਏ। ਇਹ ਉਹਨਾਂ ਨੇ ਇਸ ਚਿੱਠੀ 'ਚ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਵੀ ਜਲਦੀ ਕਰੋ। ਵੈਸੇ ਜਲਦੀ ਇਹ ਵੀ ਇੱਕ ਕਾਰਨ ਹੈ, ਕੁੜੀ ਦਾ ਵਿਆਹ ਇਹ ਵੀ ਹੈ। ਫਿਰ ਉਹ ਪਤਾ ਨਹੀਂ ਜੇ ਇਸ ਸਾਲ 'ਚ ਕੁੜੀ ਦਾ ਵਿਆਹ ਹੋ ਗਿਆ ਤੇ ਫਿਰ ਕਿੰਨੇ ਕੁ ਲੋਕ ਆਉਂਦੇ ਨੇ, ਨਹੀਂ ਆਉਂਦੇ, ਇਹ ਵੀ ਮਨ 'ਚ ਹੋ ਸਕਦਾ। ਸਿਆਸੀ ਵੀ ਹੈ, ਸਮਾਜਿਕ ਵੀ ਹੈ। ਤੇ ਵੈਸੇ ਜਿਹੜੀ ਹੋਰ ਦੱਸਾਂ ਤੁਹਾਨੂੰ, ਅੱਜ ਜਦੋਂ ਅਕਾਲ ਤਖਤ ਸਾਹਿਬ ਤੇ ਪਹੁੰਚੇ, ਪਹਿਲਾਂ ਤਾਂ ਖੈਰ ਮੱਥਾ ਟੇਕਿਆ, ਫਿਰ ਜਦੋਂ ਪਹੁੰਚੇ ਉੱਥੇ ਕੋਈ ਵੀ ਨਹੀਂ ਸੀ, ਨਾ ਆਪ ਸੀ, ਨਾ ਉਹਨਾਂ ਦੇ ਸਕੱਤਰ ਸੀ ਤੇ ਨਾ ਹੀ ਮੀਡੀਆ ਐਡਵਾਈਜ਼ਰ ਸੀ। ਤਾਂ ਫਿਰ ਉੱਥੇ ਜਿਹੜਾ ਵੀ ਬੰਦਾ ਬੈਠਾ ਸੀ, ਉਹਨੂੰ ਇਹਨਾਂ ਨੇ ਆਪਦਾ ਲੈਟਰ ਫੜਾਇਆ ਤੇ ਜਾਣ ਲੱਗੇ ਸੱਟ ਲੱਗੀ ਇਹਨਾਂ ਦੇ ਤੇ ਕੋਈ ਮਾਈਨਰ ਜਿਹਾ ਫ੍ਰੈਕਚਰ ਹੋ ਗਿਆ ਤੇ ਹੁਣ ਉਹ 'ਤੇ ਪਲਸਤਰ ਲਵਾਇਆ ਹੋਇਆ। ਤੇ ਉਹ ਲੋਕ ਤਾਂ ਇਹ ਵੀ ਕਹਿੰਦੇ ਨੇ ਵੀ ਝੂਠ ਬੋਲਣ ਦੀ ਸਾਜ਼ਿਸ਼ ਸ਼ੁਰੂ ਕਰਤੀ, ਦੇਖ ਲਓ ਤੁਸੀਂ, ਆਹੀ ਕੁਛ ਹੋਣਾ ਸ਼ੁਰੂ ਹੋ ਗਿਆ। ਤਾਂ ਉਹ ਇਹ ਛੱਡੋ, ਚਲੋ ਚਲੋ ਲੋਕ ਜੋ ਮਰਜ਼ੀ ਕਹਿਣ, ਪਰ ਆਪਾਂ ਜੇ ਦਲੀਲ ਦੇ ਨਜ਼ਰੀਏ ਤੋਂ ਦੇਖੀਏ, ਸੁਖਬੀਰ ਸਿੰਘ ਬਾਦਲ ਨੇ ਸਾਰੀਆਂ ਗੱਲਾਂ ਜਿਹੜੀਆਂ ਨੇ ਉਹਨਾਂ ਤੋਂ ਜਿਹੜਾ ਇੱਕ ਪਾਸੇ ਕਹੀ ਜਾਂਦੇ ਨੇ ਮੈਂ ਸਾਰਾ ਕੁਝ ਬਿਨਾਂ ਕਿਸੇ ਦਲੀਲ ਤਰਕ ਤੋਂ ਮੰਨਣ ਨੂੰ ਪ੍ਰਵਾਨ ਹੈ, ਦੂਜੇ ਪਾਸੇ ਤਰਕ ਨਹੀਂ ਦਿੰਦੇ ਸਮਾਂ ਦੂਜਿਆਂ ਨੂੰ ਝੂਠਾ ਕੂੜ ਪ੍ਰਚਾਰ। ਇਹਦਾ ਮਤਲਬ ਜਦੋਂ ਜਥੇਦਾਰ ਸਾਹਿਬ ਇਹ ਕਹਿੰਦੇ ਨੇ ਕਿ ਤੈਨੂੰ ਤਨਖਾਹੀਆ ਕਰਾਰ ਦਿੱਤਾ ਹੈ, ਉਹ ਝੂਠ ਤੇ ਕੂੜ ਕਰਕੇ ਦਿੱਤਾ ਹੈ। ਇਹ ਤਾਂ ਚੈਲੰਜ ਕਰਤਾ ਨਾ ਫੈਸਲੇ ਨੂੰ, ਯਾਨੀ ਸਿੰਘ ਸਾਹਿਬਾਨ ਦੇ ਫੈਸਲੇ ਨੂੰ ਚੈਲੰਜ ਕਰਤਾ ਇੱਕ ਕਿਸਮ ਦਾ, ਕਿ ਉਹਨਾਂ ਨੇ ਤੈਨੂੰ ਜਿਹੜੇ ਕਿਹਾ ਵੀ ਤੂੰ ਗੁਨਾਹ ਕੀਤੇ ਨੇ ਬੱਜਰ, ਉਹਦੇ ਲਈ ਤੂੰ ਉਹਨੇ ਜਿਹੜੇ ਹੈ ਤੈਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ। ਤੇ ਇਹ ਕਹਿੰਦਾ ਵੀ ਇਹ ਕੂੜ ਪ੍ਰਚਾਰ ਹੋ ਰਿਹਾ। ਸੋ ਇਹ ਸਾਰੀਆਂ ਗੱਲਾਂ ਨੇ ਇੱਕ ਨਵੀਂ ਕਿਸਮ ਦੀ ਜਿਹੜੀ ਹੈ, ਪਹਿਲਾਂ ਹੀ ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਕਈ ਕਿਸਮ ਦੀਆਂ ਗੱਲਾਂ ਤਾਂ ਪਹਿਲਾਂ ਹੀ ਚੱਲਦੀਆਂ ਨੇ ਵੀ ਇੰਨਾ ਲੰਬਾ ਸਮਾਂ ਕਿਉਂ ਲੈ ਲਿਆ, ਸਿੰਘ ਸਾਹਿਬ ਨੇ ਇੰਨੀ ਡਿਲੇ ਕਿਉਂ ਕਰ ਰਹੇ ਨੇ, ਕੀ ਉਹ ਕੋਈ ਵਿਚਲਾ ਰਾਹ ਲੱਭ ਰਹੇ ਨੇ ਕਿ ਚਲੋ ਮੱਧ ਮਾਰਗ ਕੋਈ ਲੱਭ ਲਈਏ, ਤੇ ਕੀ ਉਹ ਸੰਗਤ ਦੀ ਭਾਵਨਾ ਜਾਂ ਉਹ ਵਾਲੇ ਥੋੜ੍ਹੀ ਜਿਹੀ will power ਇਕੱਠੀ ਕਰ ਰਹੇ ਨੇ, ਹਿੰਮਤ ਇਕੱਠੀ ਕਰ ਰਹੇ ਨੇ ਵੀ ਇਹ ਵੱਡਾ ਫੈਸਲਾ ਹੈ, ਜਾਂ ਉਹ ਮਤਲਬ ਹਲੇ ਜਦੋਂ ਸੰਪਰਦਾਵਾਂ ਦੇ ਮੁਖੀਆਂ ਨੂੰ ਮਿਲਣਾ ਉਦੋਂ ਬਾਅਦ ਫੈਸਲਾ ਕਰਨਾ ਹੈ। ਲੇਕਿਨ ਇਹਨੀ ਡਿਲੇ ਕਿਉਂ ਹੈ, ਇਹ ਗੱਲ ਵੀ ਮੰਨੇ। ਦੋ ਗੱਲਾਂ ਬਿਲਕੁਲ ਸਹੀ ਨੇ। ਇੱਕ ਚਿੱਠੀ 'ਚ ਇਹ ਕਹਿਣਾ ਕਿ ਜੀ ਇਹ ਵੀ ਸਾਡੇ ਨਾਲ ਹੀ ਇਹ ਆਨੰਦ ਮਾਣਦੇ ਰਹੇ ਸੱਤਾ ਸੁੱਖ ਦਾ, ਬਿਲਕੁਲ ਠੀਕ ਹੈ। ਲੇਕਿਨ ਉਹਨਾਂ ਨੇ ਜਿਹੜਾ ਇਲਜ਼ਾਮ ਲਾਏ ਨੇ ਉਹ ਸੁਖਬੀਰ ਸਿੰਘ ਬਾਦਲ ਤੇ ਲਾਏ ਨੇ, ਨਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਲਾਏ ਨੇ। ਇਹ ਗੱਲ ਵੀ ਤਾਂ ਠੀਕ ਹੈ। ਲੇਕਿਨ ਅੱਜ ਦੀ ਚਿੱਠੀ ਨੇ ਜਿਹੜਾ ਹੈ, ਜਿਵੇਂ ਵਫਦ ਮਿਲਦੇ ਨੇ, ਜਿਵੇਂ ਆਪ ਕਹੀ ਜਾਂਦੇ ਨੇ, ਸੁਖਬੀਰ ਸਿੰਘ ਬਾਦਲ ਇਸ ਗੱਲ ਤੋਂ ਮੁਨਕਰ ਨਹੀਂ। ਉਹ ਤਾਂ ਇਹ ਕਹਿੰਦੇ ਨੇ ਤੁਸੀਂ ਡਿਲੇ ਕਰ ਰਹੇ ਹੋ ਜੀ ਜ਼ਿਆਦਾ ਜ਼ਿਆਦਾ। ਦੇਖੋ ਕਹਿੰਦੇ, ਦੇਖੋ ਤੁਹਾਨੂੰ ਅਸੀਂ 17/10/24 ਨੂੰ ਫੇਰ ਦੁਬਾਰਾ ਬੇਨਤੀ ਕੀਤੀ ਸੀ ਅਸੀਂ ਤੁਹਾਡੇ ਕੋਲ ਆ ਕੇ, ਤੁਸੀਂ ਵੀ ਜਲਦੀ ਕਰੋ ਫੈਸਲਾ। ਫਿਰ 22/10/24 ਨੂੰ ਫੇਰ ਇੱਕ ਵਫਦ ਮਿਲਿਆ ਤੇ ਫੇਰ ਹੁਣ ਮੈਂ ਆਇਆ ਜੋਦੜੀ ਕਰਨ, ਤੇ ਜੋ ਵੀ ਸਜ਼ਾ ਲਾਉਣੀ ਹੈ ਜੋ ਵੀ ਜੀ, ਤੁਸੀਂ ਇੱਕ ਪਾਸੇ ਕਹੀ ਜਾਂਦੇ ਹੋ ਵੀ ਜਲਦੀ ਕਰੋ, ਨੁਕਸਾਨ ਬੜਾ ਹੋ ਰਿਹਾ ਅਕਾਲੀ ਦਲ ਦਾ। ਸੋ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਨੂੰ ਹੁਣ ਨਿਪਟਣਾ ਪੈਣਾ ਹੈ। ਜਥੇਦਾਰ ਸਾਹਿਬ ਨੂੰ ਵੀ ਹੁਣ ਚਾਹੀਦਾ ਹੈ ਕਿ ਜਲਦੀ, ਮੈਂ ਕੌਣ ਹਾਂ ਵੈਸੇ ਉਹਨਾਂ ਨੂੰ ਸਲਾਹ ਦੇਣ ਵਾਲਾ, ਪਰ ਠੀਕ ਹੈ, ਪਰ ਮੈਂ ਇੰਨਾ ਜ਼ਰੂਰ ਕਹਿ ਸਕਦਾ ਇਹ ਚਿੱਠੀ ਤੋਂ ਬਾਅਦ ਇੱਕ ਮਸਲਾ ਹੋਰ ਜਿਹੜਾ ਹੈ ਉਲਝ ਗਿਆ ਜਾਂ ਇਹਨਾਂ ਨੇ ਉਲਝਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਵੀਡੀਓ 'ਚ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।